ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਤਰਨ ਤਾਰਨ ਦੀਆਂ ਜ਼ਿਮਨੀ ਚੋਣਾਂ ਦੇ ਉੱਤੇ ਸਿਆਸੀ ਅਖਾੜਾ ਭਖਦਾ ਹੋਇਆ ਲਗਾਤਾਰ ਨਜ਼ਰ ਆ ਰਿਹਾ ਹੈ ਤੇ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੀਬੀ ਸੁਖਵਿੰਦਰ ਕੌਰ ਤੇ ਉੱਥੇ ਹੀ ਭਾਜਪਾ ਦੇ ਵੱਲੋਂ ਵੀ ਹਰਜੀਤ ਸਿੰਘ ਸੰਧੂ ਨੂੰ ਤੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਆਪਣਾ ਉਮੀਦਵਾਰ ਐਲਾਨਿਆ ਗਿਆ। ਤੇ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ। ਹਾਲਾਂਕਿ ਵੱਖ-ਵੱਖ ਪਾਰਟੀਆਂ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ ਤੇ ਉੱਥੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਜਿਹੜਾ ਕਿ ਇੱਕ ਆਜ਼ਾਦ ਤੌਰ ਤੇ ਜਿਹੜਾ ਕਿ ਪੰਥਕ ਵੱਲੋਂ ਮਨਦੀਪ ਸਿੰਘ ਚੋਣ ਲੜਨਗੇ ਤੇ ਕਈ ਪਾਰਟੀਆਂ ਉਹਨਾਂ ਨੂੰ ਸਮਰਥਨ ਦੇ ਰਹੀਆਂ ਹੋਈਆਂ ਨਜ਼ਰ ਆ ਰਹੀਆਂ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਉੱਥੇ ਹੀ ਦੂਜੇ ਪਾਸੇ ਤਾਂ ਬੀਬੀ ਅੰਮ੍ਰਿਤ ਕੌਰ ਮਲੋਆ ਵੀ ਜਿਹੜੇ ਕਿ ਚੋਣ ਲੜਨ ਜਾ ਰਹੇ ਸੀ, ਪਰੰਤੂ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਮਨਦੀਪ ਸਿੰਘ ਚੋਣ ਲੜ ਰਹੇ ਨੇ ਤਾਂ ਉਹਨਾਂ ਨੇ ਆਪਣਾ ਨਾਮ ਵਾਪਸ ਲੈ ਲੈਂਦਾ ਹੈ। ਤੇ ਜਿਸ ਤੋਂ ਬਾਅਦ ਗੱਲ ਕਰੀਏ ਤਾਂ ਹੁਣ ਉੱਥੇ ਹੀ ਇਸ ਚੋਣਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਤੇ ਕਿਸ ਦੀ ਜਿੱਤ ਹੁੰਦੀ ਹੈ ਤੇ ਕੌਣ ਤਰਨ ਤਾਰਨ ਦੀ ਸੀਟ ਪ੍ਰਾਪਤ ਕਰਦਾ। ਹਾਲਾਂਕਿ ਇਸ ਨੂੰ ਲੈ ਕੇ ਹੁਣ ਦਿਲਚਸਪੀ ਵੀ ਬਣੀ ਹੋਈ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ। ਕੁਝ ਵਿਰੋਧੀ ਧਿਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਤਰਨ ਤਾਰਨ ਦੀ ਜ਼ਿਮਨੀ ਚੋਣਾਂ ਨੂੰ ਲੈ ਕੇ ਉਹਨਾਂ ਨੇ ਇੱਕ ਵੱਡਾ ਐਲਾਨ ਵੀ ਕਰ ਦਿੱਤਾ ਹੈ। ਤੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਿੱਖ ਕੋਈ ਵੀ ਕਾਰਜ ਕਰਦਾ ਤੋਂ ਤੋਂ ਪਹਿਲਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ। ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ, ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਕਰ ਦਿੱਤੀ ਆ। ਅਸੀਂ ਹੁਣ ਉਹਨਾਂ ਨੇ ਸਾਡਾ ਮੋਰਚਾ ਪਹਿਲਾਂ ਹੀ ਫਤਿਹ ਆ, ਉਹਨਾਂ ਨੇ ਹੋਰ ਚੜ੍ਹਦੀ ਕਲਾ ਕਰ ਦੇਣੀ ਆ। ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਵਾ ਇਸ ਇਲੈਕਸ਼ਨ ਨੂੰ ਲੈ ਕੇ, ਕਿਉਂਕਿ ਜਿਹੜੀਆਂ ਦੂਜੀਆਂ ਧਿਰਾਂ ਸਾਰੀਆਂ ਤੋਂ ਲੋਕ ਤੰਗ ਆ ਚੁੱਕੇ ਆ, ਉਹਨਾਂ ਨੂੰ ਬੜੀ ਵਾਰ ਮੌਕੇ ਦੇ ਚੁੱਕੇ ਆ। ਉਹ ਪੰਜਾਬ ਦੇ ਹਾਲਾਤ ਜਿਹੜੇ ਅੱਜ ਬਹੁਤ ਬਦਤਰ ਹੋ ਚੁੱਕੇ ਆ। ਇਸ ਕਰਕੇ ਲੋਕ ਚਾਹੁੰਦੇ ਆ, ਸਾਰੇ ਵਰਗਾਂ ਦੇ ਲੋਕ ਚਾਹੁੰਦੇ ਆ ਕਿ ਇਹੋ ਜਿਹੇ ਹਾਲਾਤਾਂ ਚੋਂ ਅਸੀਂ ਕਿਸ ਤਰੀਕੇ ਨਾਲ ਬਾਹਰ ਨਿਕਲੀਏ। ਇਸ ਕਰਕੇ ਲੋਕ ਬਹੁਤ ਵੱਡੀ ਤਾਦਾਦ 'ਚ ਸਾਰਿਆਂ ਫਿਰਕਿਆਂ ਦੇ ਲੋਕ ਸਾਡੇ ਦਾ ਸਹਿਯੋਗ ਕਰ ਰਹੇ ਆ ਤੇ ਅਸੀਂ ਮੋਰਚਾ ਫਤਿਹ।
ਬਾਪੂ ਜੀ, ਸਪੋਰਟ 'ਚ ਕਿਹੜੀ ਕਿਹੜੀ ਪਾਰਟੀ ਆ ਚੁੱਕੀ ਹੈ?
ਮੇਰੇ ਖਿਆਲ ਇੱਕ ਅੱਧੀ ਨੂੰ ਛੱਡ ਕੇ ਬਾਕੀ ਸਾਰੀਆਂ, ਸਾਰਾ ਪੰਥ ਤੇ ਸਾਰਾ ਇਕੱਠਾ ਹੋ ਗਿਆ ਜੀ। ਤੇ ਪੂਰੀ ਸਿੱਖ ਸੰਗਤ, ਬਾਕੀ ਜੋ ਪੰਜਾਬ ਦੇ ਇਨਸਾਫ ਪਸੰਦ ਲੋਕ ਸਾਰੇ ਇਕੱਠੇ ਆ। ਤੇ ਜੇ ਕੋਈ ਇੱਕ ਅੱਧੀ ਰਹਿ ਵੀ ਗਈ ਆ ਤਾਂ ਮੇਰੇ ਖਿਆਲ ਉਹਨਾਂ ਦਾ ਮਖੌਟਾ ਜਿਹੜਾ ਪਾ ਕੇ ਪੂਰਾ ਪੰਥ ਤੇ ਇਕੱਠਾ ਹੋ ਗਿਆ। ਜਿਹੜੇ ਪੰਥ ਦੇ ਮਖੌਟੇ ਵਾਲੇ ਆ, ਹੁਣ ਉਹ ਦੇਖਣ ਕਿ ਉਹਨਾਂ ਨੇ ਪੰਥ ਦੇ ਨਾਲ ਜਾਣਾ ਕਿ ਤੇ ਕਿ ਪੰਥ ਨੂੰ ਪਿੱਠ ਦਿਖਾਉਣੀ ਹੈ।
ਅੱਜ ਜਿਵੇਂ ਕਿ ਭਾਈ ਅੰਮ੍ਰਿਤਪਾਲ ਜੀ ਨੂੰ ਵੱਡੇ ਸਮਰਥਨ ਨਾਲ ਜਿੱਤ ਮਿਲੀ ਸੀ, ਕਿ ਇਸ ਵਾਰ ਵੀ ਪੰਥ ਜਿਹੜੀ ਕੌਮ ਹੈ ਉਹ ਸੰਦੀਪ ਸਿੰਘ ਦੇ ਭਰਾ ਨੂੰ?
ਮੇਰਾ ਖਿਆਲ ਹੈ ਕਿ ਇਹ ਉਤੋਂ ਵੀ ਵੱਡੀ ਜਿੱਤ। ਸਿੱਖ ਕੋਈ ਵੀ ਕਾਰਜ ਕਰਦਾ ਤੋਂ ਤੋਂ ਪਹਿਲਾਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ। ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ, ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਕਰ ਦਿੱਤੀ ਆ।
ਅਸੀਂ ਹੁਣ ਉਹਨਾਂ ਨੇ ਸਾਡਾ ਮੋਰਚਾ ਪਹਿਲਾਂ ਹੀ ਫਤਿਹ ਆ, ਉਹਨਾਂ ਨੇ ਹੋਰ ਚੜ੍ਹਦੀ ਕਲਾ ਕਰ ਦੇਣੀ ਆ। ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਵਾ ਇਸ ਇਲੈਕਸ਼ਨ ਨੂੰ ਲੈ ਕੇ, ਕਿਉਂਕਿ ਜਿਹੜੀਆਂ ਦੂਜੀਆਂ ਧਿਰਾਂ ਸਾਰੀਆਂ ਤੋਂ ਲੋਕ ਤੰਗ ਆ ਚੁੱਕੇ ਆ, ਉਹਨਾਂ ਨੂੰ ਬੜੀ ਵਾਰ ਮੌਕੇ ਦੇ ਚੁੱਕੇ ਆ। ਉਹ ਪੰਜਾਬ ਦੇ ਹਾਲਾਤ ਜਿਹੜੇ ਅੱਜ ਬਹੁਤ ਬਦਤਰ ਹੋ ਚੁੱਕੇ ਆ। ਇਸ ਕਰਕੇ ਲੋਕ ਚਾਹੁੰਦੇ ਆ, ਸਾਰੇ ਵਰਗਾਂ ਦੇ ਲੋਕ ਚਾਹੁੰਦੇ ਆ ਕਿ ਇਹੋ ਜਿਹੇ ਹਾਲਾਤਾਂ ਚੋਂ ਅਸੀਂ ਕਿਸ ਤਰੀਕੇ ਨਾਲ ਬਾਹਰ ਨਿਕਲੀਏ। ਇਸ ਕਰਕੇ ਲੋਕ ਬਹੁਤ ਵੱਡੀ ਤਾਦਾਦ 'ਚ ਸਾਰਿਆਂ ਫਿਰਕਿਆਂ ਦੇ ਲੋਕ ਸਾਡੇ ਦਾ ਸਹਿਯੋਗ ਕਰ ਰਹੇ ਆ ਤੇ ਅਸੀਂ ਮੋਰਚਾ ਫਤਿਹ।
ਬਾਪੂ ਜੀ, ਸਪੋਰਟ 'ਚ ਕਿਹੜੀ ਕਿਹੜੀ ਪਾਰਟੀ ਆ ਚੁੱਕੀ ਹੈ?
ਮੇਰੇ ਖਿਆਲ ਇੱਕ ਅੱਧੀ ਨੂੰ ਛੱਡ ਕੇ ਬਾਕੀ ਸਾਰੀਆਂ, ਸਾਰਾ ਪੰਥ ਤੇ ਸਾਰਾ ਇਕੱਠਾ ਹੋ ਗਿਆ ਜੀ, ਤੇ ਸ- ਸ- ਪੂਰੀ ਸਿੱਖ ਸੰਗਤ, ਬਾਕੀ ਜੋ ਪੰਜਾਬ ਦੇ ਇਨਸਾਫ ਪਸੰਦ ਲੋਕ ਸਾਰੇ ਇਕੱਠੇ ਆ। ਤੇ ਜੇ ਕੋਈ ਇੱਕ ਅੱਧੀ ਰਹਿ ਵੀ ਗਈ ਹੈ ਤਾਂ ਮੇਰੇ ਖਿਆਲ ਉਹਨਾਂ ਦਾ ਮਖੌਟਾ ਜਿਹੜਾ ਪਾ ਕੇ ਪੂਰਾ ਪੰਥ ਤੇ ਇਕੱਠਾ ਹੋ ਗਿਆ। ਜਿਹੜੇ ਪੰਥ ਦੇ ਮਖੌਟੇ ਵਾਲੇ ਆ, ਹੁਣ ਉਹ ਦੇਖਣ ਕਿ ਅ, ਉਹਨਾਂ ਨੇ ਪੰਥ ਦੇ ਨਾਲ ਜਾਣਾ ਕਿ ਸ- ਤੇ ਕਿ ਪੰਥ ਪੰਥ ਨੂੰ ਪਿੱਠ ਦਿਖਾਉਣੀ ਹੈ ਜੀ।
ਅੱਜ ਜਿਵੇਂ ਕਿ ਭਾਈ ਅੰਮ੍ਰਿਤਪਾਲ ਜੀ ਨੂੰ ਵੱਡੇ ਸਮਰਥਨ ਨਾਲ ਜਿੱਤ ਮਿਲੀ ਸੀ, ਕਿ ਇਸ ਵਾਰ ਵੀ ਅ, ਪੰਥ ਜਿਹੜੀ ਕੌਮ ਹੈ ਉਹ ਸੰਦੀਪ ਸਿੰਘ ਦੇ ਭਰਾ ਨੂੰ?
ਮੇਰਾ ਖਿਆਲ ਹੈ ਕਿ ਇਹ ਉਤੋਂ ਵੀ ਵੱਡੀ ਜਿੱਤ ਹੋਊਗੀ ਜੀ।